ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਜੀ ਵੀ ਆਪਾਂ ਇੱਕ ਮਹੀਨੇ ਦੀ ਕੱਟੀ ਤੇ ਇੱਕ ਸਾਲ ਦੀ ਕੱਟੀ ਦੀ ਕੀ ਡਾਈਟ ਆਪਾਂ ਪਾਉਨੇ ਆ, ਤੁਹਾਨੂੰ ਦਿਖਾਉਨੇ ਜੀ ਆਪਾਂ ਡਾਈਟ। ਪਹਿਲਾਂ ਕੱਟੀਆਂ ਦੇਖੋ ਜੀ ਛੋਟੀਆਂ, ਇਹ ਛੋਟੀ ਕੱਟੀ ਹੈ ਜੀ ਆਪਣੀ, ਇਹਨੇ ਤਕਰੀਬਨ ਪੱਚੀ ਤਰੀਕ ਨੂੰ ਹੁਣ ਮਹੀਨੇ ਦੀ ਹੋਣਾ। ਇਹ ਮੰਗਲ ਬੁੱਲ ਦੀ ਕੱਟੀ ਹੈ ਜੀ, ਫੀਮੇਲ ਐਚ ਐਸ ਬੀ ਮੰਗਲ ਬੁੱਲ ਦੀ। ਤੇ ਡਾਈਟ ਤਾਂ ਜੀ ਇਹਨੂੰ ਹੁਣ ਆਪਾਂ ਢਾਈ ਤਿੰਨ ਕਿਲੋ ਤਕਰੀਬਨ ਦੁੱਧ ਪਿਲਾਉਂਦੇ ਆ, ਤੇ ਨਾਲ ਇਹਨਾਂ ਨੂੰ ਸ਼ੁਰੂ ਕਰੀਏ ਜੀ ਆਪਾਂ ਨੇ ਕਾਫ ਸਟਾਰਟਰ ਤੇ ਨਾਲ ਥੋੜ੍ਹੀ ਜਿਹੀ ਤੂੜੀ ਵੀ ਜਿਹੜਾ ਮੂੰਹ ਜਿਹਾ ਮਾਰੀ ਜਾਣ ਇਹ। ਤੇ ਆਹ ਨੀਲੀ ਰਾਵੀ ਦੀ ਆ ਗਈ ਕੱਟੀ ਫੀਮੇਲ, ਇਹ ਇਹਦਾ ਵੀ ਕੱਦ ਦੇਖੋ ਸੋਹਣਾ ਕੱਟੀ ਦਾ ਕੱਦ। ਤੇ ਇਹ ਤਕਰੀਬਨ ਚੌਦਾਂ ਤਰੀਕ ਨੂੰ ਮਹੀਨੇ ਦੀ ਹੋ ਗਈ ਜੀ ਇਹ। ਤੇ ਹੁਣ ਇਹ ਉੱਪਰ ਤਕਰੀਬਨ ਇੱਕ ਮਹੀਨੇ ਤੋਂ ਚਾਰ ਪੰਜ ਦਿਨ ਉੱਪਰ ਹੋ ਗਈ। ਸ਼ੰਭੂ ਉਰੇ ਆ, ਆ ਰੱਖ ਇਹਨਾਂ ਨੂੰ, ਆਹ ਬਾਲਟੀ ਆਪਾਂ ਰੱਖ ਦੇ ਚ ਦਾਣਾ ਪਾਈਏ। ਤੇ ਤਕਰੀਬਨ ਜੀ ਇਹ ਆਹ ਹੋ ਗਈ ਆਪਣੀਆਂ, ਇਹਨਾਂ ਨੂੰ ਆਪਾਂ ਨੇ ਹੁਣ ਕੀੜਿਆਂ ਦੀ ਵੀ ਆਪਾਂ ਦੇਤੀ ਦਵਾਈ ਇੱਕ ਗੱਲਾਂ, ਇਹਨੂੰ ਹੁਣ ਦੂਈ ਗੱਲਾਂ ਰਿਪੀਟ ਹੋਊਗੀ ਜਿਹੜੀ ਮਹੀਨੇ ਦੀ ਆ। ਇੱਕ ਮਹੀਨੇ ਪੰਦਰਾਂ ਦਿਨ ਪਹਿਲਾਂ ਆਪਾਂ ਨੇ ਜਾਂ ਪੰਦਰਾਂ ਦਿਨ ਦੀ ਹੋ ਗਈ ਤੀ, ਇਹਨੂੰ ਕੀੜੇ ਦੀ ਰਿਪੀਟ ਕਰਤੀ ਤੇ ਇੱਕ ਲੀਵਰ ਦੀ ਵੀ ਰਿਪੀਟ ਕਰਤੀ, ਤੇ ਇਹਨੂੰ ਵੀ ਹੋ ਗਈ। ਮਤਲਬ ਇੱਕ ਵਾਰ ਦੇਤੀ ਜੀ ਆਪਾਂ, ਹੁਣ ਰਿਪੀਟ ਕਰਨੀ ਆ। ਇਹਨੂੰ ਇੱਕ ਵਾਰ ਦੇਈ ਹਾਲੇ ਆਪਾਂ ਕੀੜਿਆਂ ਦੀ ਤੇ ਲੀਵਰ ਦੀ ਵੀ ਦੇਤੀ, ਹੁਣ ਇਹਨੂੰ ਰਿਪੀਟ ਕਰਾਂਗੇ ਆਪਾਂ, ਹੁਣ ਮਹੀਨੇ ਦੀ ਹੋ ਗਈ, ਇਹਨੂੰ ਰਿਪੀਟ ਕਰਾਂਗੇ ਜੀ ਹੁਣ ਆਪਾਂ ਕੀੜਿਆਂ ਦੀ। ਦਸ ਪੰਦਰਾਂ ਦੇ ਐਮ ਐਲ ਆਪਾਂ ਦੇ ਦੇਣੀ ਇਹਨੂੰ ਦਵਾਈ ਹੁਣ। ਤੇ ਇਹ ਦੂਜੀਆਂ ਬੜੀਆਂ ਕੱਟੀਆਂ ਹੋ ਗਈਆਂ, ਇਹ ਬੜੀ ਇੱਧਰ ਭਾਰਤ ਬੁੱਲ ਦੀ ਆ, ਵੀਰਾਵਲੀ ਦੇ ਭਾਰਤ ਬੁੱਲ ਦੀ, ਇਹ ਸਾਲ ਦੀ ਹੋ ਗਈ ਆ, ਹੋ ਜਾਣਾ ਜੀ ਇਹਨੇ ਹੁਣ ਅਠਾਈ ਤਰੀਕ ਨੂੰ। ਤੇ ਇਹ L D F Lakshmi dairy farm ਦੇ ਅਮਰ ਬੁੱਲ ਦੀ ਕੱਟੀ ਆ, ਇਹ ਹਲੇ ਇਹਨੇ ਅਠਾਈ ਤਰੀਕ ਨੂੰ ਗਿਆਰਾਂ ਮਹੀਨੇ ਦੀ ਹੋਣਾ, ਇਹ ਮਹੀਨਾ ਛੋਟੀ ਹੈ ਇਹ ਤੋਂ। ਤੇ ਹੁਣ ਆਪਾਂ ਇਹਨਾਂ ਵੀ ਤੂੜੀ ਦੇ ਉੱਪਰ ਥੋੜ੍ਹਾ ਜਿਹਾ ਹਰਾ ਪਾਉਂਦੇ ਆ, ਬਹੁਤਾ ਹਰਾ ਨਹੀਂ ਪਾਉਂਦੇ ਹੈਗੇ। ਵੀ ਜਿੱਦਾਂ ਹੀ ਆਪਾਂ ਦਾਣਾ ਭਿਉਂ ਕੇ ਪਾਉਣ ਲੱਗੇ ਜੀ, ਇਹਦੇ ਥੋੜ੍ਹੀ ਲਿੱਸੀ ਦੀ ਕੱਟੀ ਆ। ਹੁਣ ਇਹ ਦੇਖੋ ਇਹਦੇ ਨਾਲ ਕੱਦ ਉੱਪਰ ਜਾ ਰਹੀ ਆ। ਸ਼ੰਭੂ ਆ ਜਾ ਪਾ ਦੇ ਆ, ਆਪਾਂ ਨੂੰ ਦਿਖਾਉਂਦੇ ਹਾਂ ਹੁਣ ਕਿਹੜਾ ਦਾਣਾ ਪਾਉਂਦੇ ਆਪਾਂ। ਪਹਿਲਾਂ ਟਾਪਾ ਰੱਖ ਉਹਨਾਂ ਦੇ ਮੂਹਰੇ। ਇਹ ਸ਼ੰਭੂ ਜੀ ਆਪਣਾ ਆ ਗਿਆ ਹੁਣ ਬਿਹਾਰ ਤੋਂ, ਦੋ ਸਾਲ ਬਾਅਦ ਆਇਆ, ਤਿੰਨ ਸਾਲ ਬਾਅਦ। ਤੇ ਉੱਥੇ ਲੱਗਿਆ ਤਾਂ ਬੰਬੇ ਫੈਕਟਰੀ 'ਚ। ਤੇ ਆਹ ਬਾਲਟੀ ਪਈ ਹੈ ਦਾਣੇ ਦੀ, ਭਿਉਂ ਕੇ ਆਪਾਂ ਪਾਉਂਦੇ ਆ। ਦੋ ਕਿੱਲੋ ਇਹਦੇ ਵਿੱਚ ਫਿਫਰ ਡਰਾਈ ਆ ਤੇ ਇੱਕ ਕਿੱਲੋ ਆਪਾਂ ਜਿਹੜਾ ਆਪਣਾ ਘਰਾਂ ਦਾਣਾ ਬਣਾਉਂਦੇ ਆ ਉਹ ਆ। ਆਹ ਬਾਲਟੀ ਪਾ ਦੇ ਉਹਨਾਂ ਨੂੰ, ਪਾ ਦੇ ਬਾਲਟੀ।
ਪਾ ਦੇ।
ਹਾਂ ਉਸਮੇਂ ਪਾ ਦੇ ਟਾਪੇ ਮੇ। ਹੁਣ ਦੇਖੋ ਜੀ ਕਿਵੇਂ ਖਾਂਦੀਆਂ ਨੇ ਇਹ। ਪਾ ਦੇ ਪਾ ਦੇ, ਝਾੜਦੇ ਆ, ਸਾਫ ਖਾਲੀ ਕਰਦੇ ਸਮਾਨ। ਲੋ ਜੀ ਲੱਗ ਗਈਆਂ ਖਾਣ। ਜਿਹੜਾ ਭਿਉਂ ਕੇ ਦਾਣਾ ਪਾਉਂਦੇ ਉਹਦਾ ਰਿਜ਼ਲਟ ਵਧੀਆ ਆਉਂਦਾ ਜੀ। ਤੇ ਗਰੋਥ ਦੇਖੋ ਜੀ ਕੱਟੀਆਂ ਦੀ।
ਇਹਦੀ ਦੇਖੋ ਗਰੋਥ ਤੇ ਲੇਵਾ ਥੱਲੇ ਦੇਖੋ ਕਿਵੇਂ ਤਿਆਰ ਕਰ ਰਹੀ ਹੈ। ਤੇ ਬਾਕੀ ਆਪਾਂ ਦੋ ਮੱਝਾਂ ਆਪਣੀਆਂ ਹੋਰ ਸੂਣੇ ਵਾਲੀਆਂ, ਉਹਨਾਂ ਦੇ ਵੀ ਐਚ ਐਸ ਬੀ ਦਾ ਲੱਗਿਆ ਵਾ, ਇੱਕ ਦੇ ਨਵਾਬ ਦਾ ਲੱਗਿਆ ਵਾ ਤੇ ਇੱਕ ਦੇ ਸ਼ੇਰੇ ਪੰਜਾਬ ਦਾ। ਤੇ ਉਹ ਵੀ ਆਪਾਂ ਤੁਹਾਡੇ ਨੂੰ ਦਿਖਾਵਾਂਗੇ ਕੱਟੀਆਂ ਕਿਵੇਂ ਦੀਆਂ ਆਈਆਂ। ਤੇ ਇਹ ਕੱਟੀਆਂ ਇਹ ਵੀ ਕੱਦ ਸੋਹਣਾ ਹਿਸਾਰ ਪਾਉਂਦੇ ਲਾਹੌਰੀ ਬੁੱਲ ਦੀ ਜਿਹੜੀ। ਬਾਕੀ ਬਾਕੀ ਆਪਾਂ ਦਿਖਾਈ ਜਾਵਾਂਗੇ ਕਿਵੇਂ ਇਹਨਾਂ ਦੀ ਕੱਦ ਕੁੱਦ ਕਿਵੇਂ ਤਿਆਰ ਹੁੰਦੀਆਂ ਨੇ ਜੀ ਇਹ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਮਿਲਦੇ ਜੀ ਅਗਲੀ ਵੀਡੀਓ ਵਿੱਚ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਚੈਨਲ ਦੀ, ਤੇ ਆਪਾਂ ਹੋਰ ਨਵੀਆਂ ਨਵੀਆਂ ਵੀਡੀਓ ਜਿਹੜੀਆਂ ਲੈ ਕੇ ਆਈਏ ਜੀ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।